ਕਿੰਨਰਾਂ ਦੇ ਦੋ ਗਰੁੱਪ ਆਪਸ ਦੇ ਵਿੱਚ ਭਿੜ ਪਏ ਨੇ ਤਾਂ ਬੱਸ ਅੱਡੇ ਦੇ ਅੰਦਰ ਪੈਸੇ ਮੰਗਣ ਨੂੰ ਲੈ ਕੇ ਸਾਰਾ ਵਿਵਾਦ ਸ਼ੁਰੂ ਹੁੰਦਾ ਹੈ। ਤਸਵੀਰਾਂ ਅਬੋਹਰ ਦੇ ਬੱਸ ਸਟੈਂਡ ਦੀਆਂ ਨੇ, ਜਿੱਥੇ ਉਸ ਵੇਲੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਜਦ ਦੋ ਕਿੰਨਰਾਂ ਦੇ ਗੁੱਟ ਆਪਸ ਦੇ ਵਿੱਚ ਭਿੜੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਬੱਸ ਸਟੈਂਡ ਦੇ ਅੰਦਰ ਪੈਸੇ ਮੰਗਣ ਨੂੰ ਲੈ ਕੇ ਇਹਨਾਂ ਦੋਵਾਂ ਧਿਰਾਂ ਦੇ ਵਿੱਚ ਵਿਵਾਦ ਹੋਇਆ ਤੇ ਗੱਲ ਇੰਨੀ ਜ਼ਿਆਦਾ ਵਧੀ ਹੈ ਕਿ ਇੱਕ ਦੂਜੇ ਤੇ ਇੱਥੇ ਹਮਲਾ ਕਰ ਦਿੱਤਾ ਗਿਆ। ਉੱਥੇ ਹੀ ਮੌਕੇ ਤੇ ਮੌਜੂਦ ਲੋਕ, ਜਿਨ੍ਹਾਂ ਵੱਲੋਂ ਇਹਨਾਂ ਦੀ ਵੀਡੀਓ ਬਣਾ ਲਈ ਗਈ ਹੈ, ਇੱਕ ਦੂਜੇ ਤੇ ਚੱਪਲਾਂ ਤੱਕ ਦੇ ਨਾਲ ਇਹ ਹਮਲਾ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਜਦ ਵੀਡੀਓ ਬਣਦੀ ਹੈ ਤੇ ਮੌਕੇ ਤੇ ਲੋਕ ਪੁਲਿਸ ਨੂੰ ਵੀ ਸੱਦਦੇ ਨੇ। ਪੁਲਿਸ ਮੌਕੇ ਤੇ ਪਹੁੰਚੀ ਤਾਂ ਦੋਵਾਂ ਧਿਰਾਂ ਨੂੰ ਹਿਰਾਸਤ ਦੇ ਵਿੱਚ ਤਾਂ ਲੈ ਲਿਆ ਗਿਆ ਤੇ ਦੋਵਾਂ ਦੇ ਬਿਆਨ ਲਿਖ ਲਏ ਗਏ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਪਰ ਇਹ ਜਿਹੜੀ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
ਟ੍ਰਾਂਸਜੈਂਡਰ ਆਪਸ ਵਿੱਚ ਦੋ ਗੁੱਟ ਲੜੇ ਸੀ, ਬੱਸ ਸਟੈਂਡ ਦਾ ਮਾਹੌਲ ਖਰਾਬ ਹੋਇਆ ਸੀ, ਕੀ ਕਾਰਵਾਈ ਕੀਤੀ ਹੈ ਜੀ?
ਅਸੀਂ ਦੋਨਾਂ ਧਿਰਾਂ ਨੂੰ ਥਾਣੇ ਤਲਬ ਕੀਤਾ ਸੀ ਤੇ ਬੱਸ ਸਟੈਂਡ ਦੇ ਜਿਹੜੇ ਉੱਥੇ ਜਿਹਨੇ ਠੇਕੇ ਤੇ ਲਏ ਤੇ ਬੱਸਾਂ ਦੇ ਮੈਨੇਜਰ ਵੀ ਆਏ ਸੀ, ਜਿਨ੍ਹਾਂ ਨੇ ਸਾਨੂੰ ਸਾਰੀ ਗੱਲਬਾਤ ਦੱਸੀ ਵੀ ਇਹ ਬੱਸਾਂ 'ਚ ਪੈਸੇ ਮੰਗਣ ਪਿੱਛੇ ਲੜਦੇ ਆ ਆਪ 'ਚ। ਦੋਵਾਂ ਧਿਰਾਂ ਨੂੰ ਸਮਝਾਇਆ ਇਹ ਵੀ ਤੁਸੀਂ ਇਸ ਤੋਂ ਬਾਅਦ ਬੱਸ ਅੱਡੇ 'ਚ ਜਾ ਕੇ ਮੰਗ ਕਿਸੇ ਤੋਂ ਪੈਸੇ ਨਹੀਂ ਮੰਗਣੇ।